ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਸਰਦੀਆਂ ਦੇ ਵਿੱਚ ਲੋਹੜੀ ਤੋਂ ਲਗਭਗ ਇੱਕ ਦੋ ਦਿਨ ਬਾਅਦ ਜਾਂ ਪਹਿਲਾਂ ਗੰਢਿਆਂ ਦੀ ਪੌਦ ਲਿਆਂਦੀ ਧਨੌਲੇ ਤੋਂ, ਯਾਨੀ ਕਿ ਪਿਆਜ਼ ਦਾ ਸਮਾਂ ਹੁੰਦਾ ਦ- ਲੋਹੜੀ ਤੋਂ ਬਾਅਦ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ। ਆਪਾਂ ਇਹ 'ਚ ਕੋਈ ਡਾਈ ਨਹੀਂ ਪਾਇਆ, ਨਾ ਕੋਈ ਯੂਰੀਆ ਪਾਇਆ, ਸਿਰਫ ਆਪਾਂ ਇਹਦੇ ਵਿੱਚ ਕੱਲਾ ਰੂੜੀ ਦਾ ਰੇਹ ਜਾਂ ਇਹਨੂੰ ਸਰਦੀਆਂ ਦੇ ਵਿੱਚ ਸਵਾਹ ਲੱਗਦੀ ਹੁੰਦੀ ਆ, ਤੜਕੇ ਤਰੇਲ ਹੁੰਦੀ ਆ, ਉਹ ਦੱਬ ਕੇ ਪੂਰੀ ਫੁੱਲ ਲਾਈ ਆ। ਤੁਸੀਂ ਗੰਢੇ ਚੈੱਕ ਕਰੋ ਭਰਾਵੋ, ਨਾ ਤਾਂ ਬਾਹਲੇ ਵੱਡੇ ਨੇ ਨਾ ਬਾਹਲੇ ਛੋਟੇ ਨੇ। ਆਹ ਰਹਿੰਦੇ ਇਹ ਪੱਟਣ ਵਾਲੇ, ਆਹ ਖੱਬਲ ਜਿਹਾ ਅੱਡ ਵੱਢ ਲਿਆ, ਤੁਹਾਨੂੰ ਚੈੱਕ ਕਰਾਉਣਾ ਮੈਂ। ਮੋਸਟਲੀ ਆਹ ਇਹੋ ਜਿਹੇ ਗੰਢੇ ਹੈਗੇ ਨੇ, ਇਹਦੇ ਵਿੱਚ ਮਿਕਸ ਮਿਕਸ ਬੀਜ ਆ ਗਿਆ ਵਾਈਟ ਗੰਢਿਆਂ ਦਾ। ਆਹਦੇ ਵਿੱਚ ਕੋਈ ਜਮਾ ਰੈੱਡ ਨਹੀਂ ਹੈਗੇ, ਵਾਈਟ ਗੰਢੇ ਪਿਆਜ਼ ਨਹੀਂ। ਆ ਚਿੱਟੇ ਗੰਢੇ ਮੈਂ ਕੁਛ ਅੱਡ ਰੱਖ ਲਏ ਸੀਗੇ ਤੁਹਾਨੂੰ ਦਿਖਾਉਣ ਵਾਸਤੇ, ਤੁਸੀਂ ਚੈੱਕ ਕਰੋ। ਜਿਹੜਾ ਆ ਵਾਈਟ ਪਿਆਜ਼ ਆ, ਜਿਹਨਾਂ ਨੂੰ ਅਸਥਮਾ ਵਗੈਰਾ ਹੁੰਦਾ ਹੈ ਨਾ, ਸਾਹ ਦੀ ਪ੍ਰੋਬਲਮ ਆ, ਉਹਨਾਂ ਵਾਸਤੇ ਬਹੁਤ ਚੰਗਾ ਇਹ। ਸਲਾਦ ਦੇ ਰੂਪ ਵਿੱਚ ਜੇ ਖਾਧਾ ਜਾਵੇ ਨਾ, ਤੜਕਾ ਨਾ ਲਾਇਆ ਜਾਵੇ, ਕੱਚਾ ਖਾਧਾ ਜਾਵੇ, ਸਾਹ ਦੀ ਪ੍ਰੋਬਲਮ ਦੂਰ ਕਰਦਾ ਇਹ। ਤੇ ਤੁਹਾਨੂੰ ਦਿਖਾਉਣਾ ਪੱਟਣ ਦੀ ਵਿਧੀ ਇਹਦੀ। ਇਹੋ ਜਿਹੇ ਭਰਾਵੋ ਗੰਢੇ ਨੇ, ਤਿੰਨ ਦਿਨ ਪਹਿਲਾਂ ਇਹਨੂੰ ਪਾਣੀ ਲਾ ਦੇ। ਤਿੰਨ ਦਿਨ ਪਹਿਲਾਂ ਆਪਾਂ ਪਾਣੀ ਲਾਇਆ ਸੀਗਾ ਤੇ ਆਸਾਨੀ ਨਾਲ ਖਿੱਚੇ ਜਾਂਦੇ ਨੇ ਇਹ। ਬਸ ਇਸ ਤਰ੍ਹਾਂ ਤਾਂ ਜਿਹੜੀ ਭੂਕ ਹੁੰਦੀ ਆ ਉਹ ਡਿੱਗ ਪੈਂਦੀ ਆ ਇਹਦੀ, ਜਿਵੇਂ ਆਹ ਡਿੱਗੀ ਵੀ ਆ, ਭੂਕਾਂ ਡਿੱਗੇ ਪਏ ਨੇ, ਦੇਖੋ ਤੁਸੀਂ, ਦੇਖੋ ਇਸ ਤਰ੍ਹਾਂ ਆਪਾਂ ਨੂੰ ਪਤਾ ਲੱਗ ਸਕਦਾ ਆਪਾਂ ਨੂੰ ਵੀ ਹੁਣ ਇਹ ਪੱਟਣ ਦੇ ਜਿਹੜਾ ਟਾਈਮ ਆ ਗਿਆ। ਥੱਲੇ ਉਹਨੇ ਆਹ ਆਹ ਚੀਜ਼ਾਂ ਹੁੰਦੀਆਂ ਨੇ, ਜੜ੍ਹਾਂ ਤਣੇ ਇਹਦੇ ਖਤਮ ਹੋ ਜਾਂਦੇ ਨੇਗੇ। ਜਦੋਂ ਇਹ ਖਤਮ ਹੋ ਗਏ ਤਾਂ ਇਹਦੀ ਭੂਕ ਸੁੱਕ ਜਾਂਦੀ ਆ, ਫਿਰ ਆਪਾਂ ਇਹਨੂੰ ਪੱਟ ਸਕਦੇ ਹਾਂ। ਆਪਾਂ ਇਸ ਤਰ੍ਹਾਂ ਨੂੰ ਭਰਾਵੋ ਪੱਟ ਸਕਦੇ ਹਾਂ। ਤੁਹਾਨੂੰ ਸਾਈਜ਼ ਚੈੱਕ ਕਰਾਉਣੇ ਆ, ਆਹ ਤੁਸੀਂ ਦੇਖੋ ਪੂਰੇ ਟੌਪ ਦੇ ਗੰਢੇ। ਆਪਾਂ ਨੂੰ ਇਹ ਪੰਜ ਚਾਰ ਮਹੀਨੇ ਦੀਵਾਲੀ ਤੱਕ, ਦੀਵਾਲੀ ਗਿਆਰ੍ਹਵੀਂ ਤੱਕ ਹੁੰਦੀ ਹੈ ਕਰੀਬ ਕਰੀਬ, ਉਹ ਤੱਕ ਆਪਣਾ ਵਧੀਆ ਡੰਗ ਸਰੂਗਾ। ਕਰੀਬ ਚਾਲੀ ਪੰਜਾਹ ਪੰਜਾਹ ਸੱਠ ਕਿਲੋ ਸੱਤਰ ਕਿਲੋ ਅੱਸੀ ਕਿਲੋ ਵਾਂਗੂ ਹੋ ਜਾਣਗੇ ਇਹ, ਖਾਸੇ ਨਹੀਂ। ਦੇਖੋ ਭਰਾਵੋ ਪੂਰੇ ਟੌਪ ਦੇ ਗੰਢੇ। ਇਹ ਆਪਾਂ ਨੂੰ ਆਪਦੇ ਜੋਗੇ ਜ਼ਰੂਰ ਖੇਚਲਾ ਕਰਨੀ ਚਾਹੀਦੀ ਹੈ, ਨਾਲ ਤਾਂ ਬੰਦੇ ਦੇ ਗਿੱਟੇ ਗੁੱਡੇ ਚੱਲਦੇ ਰਹਿੰਦੇ ਨੇ, ਨਾਲੇ ਬੰਦਾ ਪੈਰਾਂ ਬਾਹਰ ਬੈਠ ਕੇ ਜਦੋਂ ਗੰਢੇ ਪੱਟਦਾ ਗੁੱਡਦਾ ਤਾਂ ਪੂਰੇ ਸਰੀਰ ਦੀ ਵਰਜਿਸ਼ ਹੁੰਦੀ ਆ। ਤਾਂ ਭਰਾਵੋ ਇੰਨੀ ਕੁ ਆਪਾਂ ਨੂੰ ਬਾੜੀ ਘਰੇ ਜ਼ਰੂਰ ਲਾਉਣੀ ਚਾਹੀਦੀ ਆ।
ਲਾਇਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਬੰਦੇ ਦਾ ਹੌਸਲਾ ਜਿਹਾ ਬਣਿਆ ਰਹਿੰਦਾ ਭਰਾਵੋ। ਫਿਰ ਹੋਰ ਜੀ ਕਰਦਾ ਜਦੋਂ ਬੰਦਾ ਕੋਈ ਕਮੈਂਟ ਜੇ ਕਰਦਾ ਵੀ ਹੋਰ ਵੀਡੀਓ ਬਣਾ ਕੇ ਪਰ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।